ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜ ਗੱਭਣ ਚੈੱਕ ਪਾਸ ਗਾਵਾਂ ਤੇ ਦੋ ਬੱਚੇ ਤੋਂ ਬਿਨਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਵੇਖ ਗਿਆ ਮਾਲ ਫਿਰ ਉਦਣ ਵਾਲਾ?
ਹਾਂਜੀ ਹਾਂਜੀ, ਵੇਖਿਆ ਜੀ।
ਕਿੰਨੇ ਕੁ ਫੋਨ ਫਾਨ ਆਏ ਫਿਰ ਉਦਣ?
ਫੋਨ ਤੇ ਬਹੁਤ ਆਉਂਦਾ ਜੀ।
ਠੀਕ ਜੀ।
ਫੋਨ ਤੇ ਤੁਹਾਡੇ ਮਗਰੋਂ ਹੀ ਬਸ ਘੰਟੇ ਕੁ ਬਾਅਦ ਹੀ ਵੇਖਿਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਵੀ ਮਾਲ ਜਾਇਜ਼ ਹੀ ਆ ਫਿਰ?
ਜੈ ਜੀ ਵੀਰ ਜੀ, ਜੈ ਜੀ। ਦੋ ਤੋਕੜਾਂ ਗੱਭਣਾਂ ਜੇ ਤੇ ਦੋ ਬੱਚੇ ਤੋਂ ਬਗੈਰ ਜੇ।
ਠੀਕ ਹੈ।
ਛੋਟੇ ਛੋਟੇ ਮੁੱਲ ਹੈ ਵੀਰ ਜੀ।
ਤੇ ਹੁਣ ਕਾਇਮ ਹੈ ਸਿਹਤਾਂ ਫਿਰ?
ਕਾਇਮ ਜੀ, ਕਾਇਮ ਜੀ ਵੀਰ ਜੀ।
ਠੀਕ ਹੈ। ਤੇ ਕਾਕਾ ਵੀ ਠੀਕ ਠਾਕ ਹੈ ਹੁਣ?
ਹਾਂਜੀ। ਹਾਂਜੀ, ਠੀਕ ਜੀ, ਵਧੀਆ ਵਧੀਆ।
ਹਾਂ, ਤੁਸੀਂ ਕਹਿੰਦੇ ਨੇ ਢਿੱਲਾ ਹੋ ਗਿਆ ਸੀ ਵਿੱਚਾਂ ਨੂੰ, ਤਾਈਆਂ ਵਿੱਚੋਂ ਕੁਛ ਦਿਨ ਵੀ ਪੈ ਗਏ ਨਾ।
ਨਹੀਂ, ਠੀਕ ਜੀ ਹੁਣ ਤਾਂ। ਹਾਂਜੀ, ਤਾਂ ਕਰਕੇ ਨਹੀਂ ਵੀਰ ਜੀ ਲਿਆਂਦੀਆਂ।
ਹਾਂਜੀ ਹਾਂਜੀ।
ਸਵੇਰੇ ਆਈਆਂ ਸੀ ਤੇ ਇੱਕ ਹੋਰ ਹੀ ਤੇ ਉਹ ਵੇਗੀ ਜੇ ਸੱਜਰੀ ਗਾਂ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਫਿਰ ਪਹਿਲਾਂ ਤੋਕੜਾ ਗੱਭਣਾ ਹੀ ਵਿਖਾ ਦਈਏ ਨਾ। ਜਾਂ ਪਹਿਲੇ ਨੰਬਰ ਵਾਲੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ, ਇਹ 4 ਮਹੀਨਿਆਂ ਦੀ ਜੀ।
ਅੱਛਾ
ਚੌਵਾਂ ਤੋਂ 5-4 ਦਿਨ ਵੱਧ ਵੀ ਹੋ ਸਕਦੀ, ਘੱਟ ਵੀ ਹੋ ਸਕਦੀ ਜੀ।
ਅੱਛਾ।
ਯਾਨੀ 4 ਮਹੀਨਿਆਂ ਦੀ ਚੈੱਕ ਪਾਸ ਜੇ।
ਤੇ ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਵੀਰ ਜੀ 6 ਕਿਲੋ ਜੀ, ਇਹਦੇ 5 ਕਿਲੋ ਦੀ ਗਾਰੰਟੀ ਦੇਵਾਂਗੇ ਫੁੱਲ ਆਪਾਂ ਵੀਰ ਜੀ।
ਤੋਰੋ ਤੋਰੋ, ਠੰਡੀ ਧੀਰੀ ਉਸ ਤਰ੍ਹਾਂ।
ਠੰਡੀ ਧੀਰੀ ਵੀਰ ਜੀ, ਕਿੱਦਾਂ ਮਰਜ਼ੀ ਪੈ ਜੇ ਕੰਮ।
ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਮੱਝਾਂ ਵਰਗਾ।
6 ਫੈਟ ਦਾ ਵੀਰ ਜੀ ਦੁੱਧ ਜੀ ਇਹਦਾ।
ਠੀਕ ਹੈ। ਹੈਗੀ ਠੰਡੀ ਧੀਰੀ ਆ ਜਿਹੜੀ,
ਬੋਲੇ ਲਾ ਲਾ ਦੇ।
ਲੈ ਜਾ। ਬਾਕੀ ਸਿੰਗ ਇਹਦੇ ਹੈਗੇ ਆ ਤੇ ਉਸ ਤਰ੍ਹਾਂ ਠੰਡੀ ਧੀਰੀ ਆ, ਲੈ ਜਾ ਜੀ। ਇਹ ਆ ਵੀ ਸਾਂਭੀ ਸੁੰਭੀ ਵੀ ਚੰਗੀ ਆ, ਵੀ ਇਹ ਕਿ ਘਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ ਤੇ ਨਾਲੇ ਗਾਂ ਵੀ ਗੱਭਣ ਆ।
ਬਾਕੀ ਵੀਰ ਜੀ ਦੁੱਧੋਂ ਫਰਕ ਪੈ ਜੀ, ਦੁੱਧ ਜ਼ਿਆਦਾ ਹੈ, ਗਰਮੀ ਗੁਰਮੀ ਕਰਕੇ ਸੁੱਕ ਗਿਆ ਜੀ ਦੁੱਧ।
ਗਰਮੀ ਕਰਕੇ ਫਰਕ ਪੈ ਗਿਆ ਹਨਾ।
ਹਾਂਜੀ ਹਾਂਜੀ, ਦੁੱਧ ਜ਼ਿਆਦਾ ਜੀ।
ਤੇ ਇਹਦਾ ਫਿਰ ਮੁੱਲ
ਵੇਖ ਲਓ ਵੀਰ ਜੀ ਕਿੰਨੇ ਦੀ।
ਜੇ ਅੱਜ ਹੀ ਕਰੀਏ
ਜਾਇਜ਼ ਜੀ, 22,000 ਦੀ ਵੀਰ ਜੀ ਦੇ ਦਾਂਗੇ।
22,000 ਦੇ ਵਿੱਚੋਂ ਕਿੰਨਾ ਮਾਨ ਕਰ ਦੋਗੇ?
2000 ਕਰ ਦਾਂਗੇ, 20,000 ਦੀ ਦੇ ਦਾਂਗੇ।
ਅੱਛਾ, 20 ਦੀ ਦੇ ਦੋਗੇ,
ਬਾਕੀ ਕੋਈ ਫੋਨ ਨੰਬਰ ਲਾਵੇ, ਹੋਰ ਮਾਣ ਕਰ ਦਾਂਗੇ ਵੀਰ ਜੀ।
ਖਾਲੀ ਨਹੀਂ ਮੋੜਨਾ ਕਿ ਕਿਸੇ ਨੂੰ।
ਖਾਲੀ ਨਹੀਂ ਮੋੜਨਾ, ਜੇ ਕੋਈ ਜੋੜਾ ਪਾਊਗਾ ਨਾ ਵੀਰ ਜੀ, ਜਾਇਜ਼ ਦੇਵਾਂਗੇ ਹੋਰ।
ਅੱਛਾ, ਤੇ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ ਹਾਂਜੀ। ਇਹ ਵੀ ਵੀਰ ਜੀ 4 ਮਹੀਨਿਆਂ ਦੀ ਜੀ।
ਅੱਛਾ
ਚੌਵਾਂ ਤੋਂ ਇਹ ਉਹਦਾ ਵੱਧ ਜੇ ਘਰ ਦੇ ਗਏ ਤੇ ਸਾਢੇ ਚੌਵਾਂ ਦੀ, ਅਸੀਂ ਚੌਵਾਂ ਦੀ ਕਵਾਂਗੇ, ਬਾਕੀ ਚੈੱਕ ਕਰਾ ਕੇ ਖੜਨ ਜਿਹੜਾ ਵੀ ਆ।
ਅੱਛਾ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਜੀ ਇਹਦੇ ਥੱਲੇ 7 ਕਿਲੋ ਜੇ, ਅਸੀਂ 6 ਕਿਲੋ ਕਵਾਂਗੇ ਤੁਹਾਨੂੰ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹੋਰ ਬਾਕੀ ਠੰਡੀਆਂ ਧੀਰੀਆਂ ਜੀ ਵੀਰ ਜੀ, ਦੇਖੋ ਸ਼ਾਹੀ ਵਾਲੀ ਠੰਡੀ ਧੀਰੀ। ਖਾਣ ਥੂਣ ਬਹੁਤ ਵਧੀਆ ਲੱਗਾ ਜੀ।
ਹੈਗੀ ਇਹ ਵੀ ਠੰਡੀ ਧੀਰੀ ਆ ਜਿਹੜੀ।
ਉੱਦਾਂ ਥੋੜ੍ਹੀਆਂ ਆਈਆਂ ਡਰਦੀਆਂ ਥੋੜ੍ਹੀਆਂ ਜਿਹੀਆਂ।
ਤੇ ਇਹਦਾ ਫਿਰ ਮੁੱਲ?
ਵੇਖ ਲਓ ਮੁੱਲ ਵੀਰ ਜੀ, ਗੱਭਣ ਤੋਕੜ ਗਾਂ ਤੇ ਤੁਹਾਨੂੰ ਪਤਾ ਸੂਆ 50,000 ਦੀ ਗਾਂ ਹੈਗੀ ਆ।
ਹਾਂਜੀ ਹਾਂਜੀ।
26,000 ਦੀ ਵੀਰ ਜੀ ਦੇ ਦਾਂਗੇ, ਹਾਂ ਨਾ।
26,000 ਦੀ।
ਹਾਂਜੀ ਹਾਂਜੀ।
ਤੇ ਵਿੱਚ ਮਾਣ ਤਾਨ ਕਰ ਦੋਗੇ?
ਕਰ ਦਾਂਗੇ ਵੀਰ ਜੀ, 25 ਦੀ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਫੋਨ ਨੰਬਰ ਕੋਈ ਜੋੜਾ ਲਾਊਗਾ ਹੋਰ ਵੀਰ ਜੀ ਲੈਸ ਕਰ ਦਾਂਗੇ, ਮੋੜਦਾ ਨਹੀਂ ਆਪਾਂ ਕੋਈ, ਖੁੱਲਾ ਮਾਨਤਾਨ ਕਰਾਂਗੇ।
ਖੁੱਲਾ ਕਰ ਦੋਗੇ ਮਾਨਤਾਨ? ਤੇ ਆਹ ਗਾਂ ਕੋਲ ਕਿੰਨਾ ਦੁੱਧ?
ਇਹਦੇ ਥੱਲੇ ਵੀਰ ਜੀ 7-8 ਕਿਲੋ ਜੇ, 6 ਕਿਲੋ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ ਵੀਰ ਜੀ।
ਅੱਛਾ।
ਬਾਕੀ ਧਾਰਾਂ ਧੂਰਾਂ ਕੋਈ ਬਰਾਬਰ ਜੇ, ਉਹਦਾ ਥੋੜਾ ਬਹਾਨਾ ਰੱਖਦੀ ਆ ਚੰਗਾ ਜਿਹਾ, ਧਾਰਾਂ ਬਰਾਬਰ ਜੇ।
ਠੀਕ ਠੀਕ ਹੈ। ਤੇ ਕਿੰਨਾ ਦੁੱਧ ਪੱਕਾ?
ਦੁੱਧ ਵੀਰ ਜੀ 7-8 ਕਿਲੋ, ਆਪਾਂ 6 ਕਿਲੋ ਦੀ ਗਰੰਟੀ ਦੇਵਾਂ ਫੁੱਲ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਕਿਸੇ ਨੂੰ ਕੋਈ ਵੀ ਪਸੰਦ ਆਉਂਦੀ ਹੈ ਕਦੀ ਕੋਈ ਫੋਨ ਲਾਵੇ ਜ਼ਰੂਰ, ਮਾਣ ਤਾਨ ਮੌਕੇ ਤੇ ਹੋ ਜਾਣਗੇ।
ਬਾਕੀ ਥੱਲੇ ਥੱਲੇ ਵਿੱਕੀ ਦੁੱਧੋਂ ਵੀਰ ਜੀ ਵਧਣਗੀਆਂ, ਦੁੱਧੋਂ ਘਟਦੀਆਂ ਨਹੀਂ ਜੇ।
ਲੈ ਜੀ। ਬਾਕੀ ਇਹ ਆ ਵੀ ਹੁਣ ਪੂਰੀ ਸਾਰਿਆਂ ਨੂੰ ਪਤਾ ਗਰਮੀ ਪੈਂਦੀ ਆ ਤੇ ਅਜੇ ਸਾਰਿਆਂ ਨੂੰ ਪਤਾ ਹੀ ਆ ਵੀ ਘਰ ਘਰ ਪਸ਼ੂਆਂ ਦਾ ਜੇ ਦੁੱਧ ਘੱਟ ਹੋਏ ਆ, ਜਦੋਂ ਥੋੜਾ ਜਿਹਾ ਫਰਕ ਪੈ ਗਿਆ ਤੇ ਵੱਧ ਜਾਣੀਆਂ ਵਾ ਦੁੱਧੋਂ। ਤੇ ਇਹਦਾ ਫਿਰ ਮੁੱਲ?
ਵੇਖ ਲਓ ਵੀਰ ਜੀ ਕਿੰਨੇ ਚੰਗੀ ਲੱਗਦੀ ਦੇ ਦਿੰਦੇ ਆ, ਦੱਸੋ ਤੁਸੀਂ ਆਪ ਹੀ ਕਰ ਦਿਓ।
ਜਾਇਜ਼ ਦਈਏ ਇਹ ਵੀ ਫਿਰ।
ਹਾਂ ਨਾ ਵੀਰ ਜੀ 20,000 ਦੀ ਦੇ ਦਾਂਗੇ।
ਅੱਛਾ, 20,000 ਦੀ।
ਹਾਂਜੀ ਹਾਂਜੀ।
ਵਿੱਚ ਮਾਨ ਤਾਨ ਕਰ ਦੋਗੇ ਹੋਰ?
ਕਰ ਦਾਂਗੇ ਵੀਰ ਜੀ, 500 ਦਾ ਹੋਰ ਕਰ ਦਾਂਗੇ ਮਾਣ।
ਚਲੋ ਮੌਕੇ ਤੇ ਵੱਧ ਕਰ ਦਿਓ।
ਕਰ ਦਾਂਗੇ ਵੀਰ ਜੀ, ਮੌਕੇ ਤੇ ਹੋਰ ਕਰ ਦਾਂਗੇ।
ਠੀਕ ਹੈ।
ਹਾਂਜੀ, ਆਹ ਵੀ ਵੀਰ ਜੀ ਸੱਜਰ ਜੇਗਾ, ਇਹਦਾ ਨਾ ਬੱਚਾ ਮਰਿਆ, ਮਹੀਨਾ ਡੇਢ ਮਹੀਨੇ ਦੀ ਸੂਈ ਜੇ।
ਅੱਛਾ ਜੀ। ਅੱਛਾ। ਤੇ ਇਹਦੇ ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਦੁੱਧ ਇਹਦੇ ਥੱਲੇ 10 ਕਿਲੋ ਜੇ, ਜਰਸੀ ਜੇ ਨਾਲ।
ਠੀਕ ਹੈ।
ਬਾਕੀ ਕੋਈ ਤੁਸੀਂ ਵੰਡ ਪਹਾੜੇ ਪੂੜੇ ਦੀ ਲੋੜ, ਇਦਾਂ ਭਾਵੇਂ ਪਿਛਾਂਹ ਮੰਨ ਕੇ ਚਲੋ।
ਮਾਲ ਸਾਰਾ ਹੀ ਚਲੋ ਗਰਮੀ ਵਾਲਾ ਵਾ। ਆ ਜਾ ਲੈ, ਪੂਰੀ ਜਾਨ ਚ ਆ ਜਿਹੜੀ ਵੈੜ ਇਹ ਵਾਲੀ। ਲੈ ਜਾ ਲੈ ਜਾ। ਤੇ ਇਹਦਾ ਫਿਰ ਮੁੱਲ?
ਮੁੱਲ ਤਾਂ ਮੈਂ ਕਹਿੰਦਾ ਵੀਰ ਜੀ 28,000 ਦੀ ਦੇ ਦਾਂਗੇ,
28,000 ਦੀ। ਬਾਕੀ ਵਿੱਚੋਂ ਕਿੰਨਾ ਮਾਨ ਕਰ ਦੋਗੇ?
26 ਦੀ ਦੇ ਦਾਂਗੇ ਵੀਰ ਜੀ, 2000 ਕਰ ਦਾਂਗੇ ਮਾਨ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਕੀ ਇਹ ਆ ਵੀ ਚਲੋ ਇੱਥੋਂ ਕੋਈ ਆਪਣੀ ਤਸੱਲੀ ਕਰਕੇ।
ਬਾਕੀ ਵੀਰ ਜੀ ਕਿਹੜਾ ਵੀ ਆ ਆਪਣੀ ਚੋ ਚਵਾ ਕੇ ਖੜੇ, ਗੱਬਣਾ ਚੈੱਕ ਕਰਾ ਕੇ ਖੜੇ,
ਤੇ ਇਹ ਆ ਵੀ ਚਲੋ ਕੋਈ ਗੱਭਣ ਕੋਈ ਲੈ ਜਾਂਦਾ, ਕਿੰਨੇ ਦਿਨਾਂ ਦੇ ਵਿੱਚ ਚੈੱਕ ਕਰਾ ਲਿਆ ਆਪਣੀਆਂ ਕੋਈ?
ਭਾਵੇਂ ਵੀਰ ਜੀ ਇੱਥੇ ਚੈੱਕ ਕਰਾ ਲਏ, ਆਪਾਂ ਤੇ ਚੈੱਕ ਕਰਾ ਕੇ ਆਂਦੀ ਆ ਜੀ।
ਅੱਛਾ, 2-3 ਦਿਨਾਂ ਦੇ ਵਿੱਚ ਵਿੱਚ ਫਿਰ ਵੀ
ਦੋਵਾਂ ਤਿੰਨਾਂ ਦਿਨਾਂ ਦੇ ਆਪੇ ਚੈੱਕ ਕਰਾ ਕੇ ਆਪਣੀ ਤਸੱਲੀ ਦੇ ਸਕਦਾ, ਬਾਅਦ ਚ ਨਹੀਂ ਆਪਣੀ ਕੋਈ ਗਰੰਟੀ।
ਦੱਸ ਦੇ, ਬਾਅਦ ਚ ਭਾਵੇਂ ਟਾਈਮ ਵੱਧ ਲੈ ਜਾਣ ਘੱਟ ਲੈ ਜਾਣ, ਉਹ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ ਨਾ।
ਹਾਂਜੀ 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 ਹਾਂਜੀ। ਭਾਵੇਂ ਵੀਰ ਜੀ ਇੱਥੇ ਕੋਈ ਚੈੱਕ ਕਰਾ ਲੇ,
ਆਪਣੀ ਇੱਥੇ ਆਪਣੀ ਚੈੱਕ ਕਰਾ ਕੇ ਵੇਚ ਚਾਖ ਕੇ ਫੇਰ ਹੀ ਪਸ਼ੂ ਖੜੋ ਜੀ।
ਸਿਰਫ ਆਪਣੀ 2-3।